ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Osm art channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ। ਇਹ ਵਾਲਾ ਡਿਜ਼ਾਈਨ ਜਿਹੜਾ, ਇਸ ਨੂੰ ਤੁਸੀਂ ਕਿਸੇ ਵੀ ਕਲਰ ਤੇ ਬਣਾ ਸਕਦੇ ਜੇ, ਵਾਈਟ, ਬਲੈਕ, ਯੈਲੋ, ਗ੍ਰੀਨ, ਹਰ ਕਲਰ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਪੈ ਜਾਏਗਾ। ਤੇ ਡਿਜ਼ਾਈਨ ਨੂੰ ਬਣਾਉਣ ਵਾਸਤੇ ਨੌ ਨੌ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। ਨੌ ਨੌ ਦੇ ਹਿਸਾਬ ਨਾਲ ਕੁੰਡੇ ਲੈ ਕੇ ਚਾਰ ਕੁੰਡੇ ਵਾਧੂ ਲੈਣੇ ਨੇ, ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਐਜ ਵਾਸਤੇ। ਤੇ ਇੱਥੇ ਮੈਂ ਨੌ ਨੌ ਦੇ ਹਿਸਾਬ ਨਾਲ ਅਠਾਰਾਂ ਕੁੰਡੇ ਲੈ ਕੇ, ਚਾਰ ਕੁੰਡੇ ਵੱਧ ਲੈ ਕੇ ਬਾਈ ਕੁੰਡੇ ਲਏ ਹੋਏ ਨੇ। ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ ਤੇ ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਸਿੱਧੀ ਤੇ ਉਲਟੀ ਦੋਨਾਂ ਸਾਈਡਾਂ ਤੋਂ ਹੀ ਡਿਜ਼ਾਈਨ ਬਣਨਾ ਹੈ। ਦੋਨੋਂ ਸਲਾਈਆਂ ਹੀ ਤੁਸੀਂ ਧਿਆਨ ਨਾਲ ਦੇਖਣੀਆਂ, ਸਿੱਧੇ ਪਾਸਿਓਂ ਵੀ ਤੇ ਉਲਟੇ ਪਾਸਿਓਂ ਵੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ। ਪਹਿਲਾ ਕੁੰਡਾ ਸਲਿੱਪ ਕਰਕੇ ਧਾਗਾ ਆਪਣੀ ਸਾਈਡ ਕਰ ਲਾਂਗੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਤੇ ਕਰਕੇ ਹੁਣ ਦੋ ਕੁੰਡੇ ਆਪਾਂ ਟਵਿਸਟ ਕਰਨੇ ਆ। ਲੈਫਟ ਟੂ ਰਾਈਟ ਕਰਨਾ ਆਪਾਂ ਕੁੰਡਾ ਜਿਹੜਾ ਆ ਵਾਲਾ। ਇਸ ਤਰ੍ਹਾਂ ਉਤਾਰ ਕੇ ਵੀ ਕਰ ਸਕਦੇ ਜੀ, ਇਸ ਤਰੀਕੇ ਦੇ ਨਾਲ। ਆ ਜਿਹੜਾ ਸਾਡਾ ਲੈਫਟ ਹੈਂਡ ਵਾਲਾ ਕੁੰਡਾ ਹੈ, ਇਹਨੂੰ ਆਪਾਂ ਇੱਧਰ ਰਾਈਟ ਸਾਈਡ ਤੇ ਕਰ ਲੈਣਾ ਵਾ ਤੇ ਦੋਨਾਂ ਕੁੰਡਿਆਂ ਨੂੰ ਸਿੱਧੇ ਬਣਾ ਲੈਣਾ, ਇੱਕ ਤੇ ਦੋ। ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ ਤੇ ਕਰਕੇ ਫਿਰ ਹੁਣ ਦੋ ਕੁੰਡੇ ਟਵਿਸਟ ਕਰਨੇ। ਇਹ ਆਪਾਂ ਰਾਈਟ ਤੋਂ ਲੈਫਟ ਹੈਂਡ ਕਰਨਾ ਵਾ ਇਸ ਤਰੀਕੇ ਦੇ ਨਾਲ। ਤੁਸੀਂ ਬਿਨਾਂ ਉਤਾਰੇ ਵੀ ਕਰ ਸਕਦੇ ਜੀ ਤੇ ਇਸ ਤਰ੍ਹਾਂ ਕੁੰਡਿਆਂ ਨੂੰ ਉਤਾਰ ਕੇ ਵੀ ਦੋਨੋਂ ਕੁੰਡੇ ਸਿੱਧੇ ਬਣਾ ਦੇਣੇ। ਇੱਥੋਂ ਲੈ ਕੇ ਇੱਥੋਂ ਤੱਕ ਸਾਡਾ ਨੌ ਕੁੰਡਿਆਂ ਦਾ ਡਿਜ਼ਾਈਨ ਬਣ ਗਿਆ। ਐਜ ਵਾਲੇ ਨੂੰ ਛੱਡ ਕੇ ਦੋ, ਚਾਰ, ਛੇ, ਅੱਠ ਤੇ ਇੱਕ ਨੌ ਕੁੰਡਿਆਂ ਦਾ ਡਿਜ਼ਾਈਨ। ਇਹੀ ਫੇਰ ਰਿਪੀਟ ਕਰਾਂਗੇ। ਦੋ ਕੁੰਡੇ ਪਹਿਲਾਂ ਉਲਟੇ, ਧਾਗਾ ਬੈਕ ਸਾਈਡ ਤੇ ਕਰਕੇ ਦੋ ਕੁੰਡਿਆਂ ਨੂੰ ਟਵਿਸਟ ਕਰਨਾ। ਇਸ ਤਰ੍ਹਾਂ ਬਿਨਾਂ ਉਤਾਰੇ ਵੀ ਤੁਸੀਂ ਕਰ ਸਕਦੇ ਜੀ ਇਸ ਤਰ੍ਹਾਂ। ਫਿਰ ਆਹ ਵਾਲੇ ਕੁੰਡੇ ਨੂੰ ਬਾਅਦ ਚ ਬੁਣ ਲੈਣਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਧਾਗਾ ਪਿੱਛੇ ਕਰਕੇ ਦੋ ਕੁੰਡੇ ਟਵਿਸਟ ਰਾਈਟ ਟੂ ਲੈਫਟ, ਫਿਰ ਦੋ ਕੁੰਡੇ ਸਿੱਧੇ, ਇੱਕ ਆਹ ਵਾਲੇ ਦੋਨੋਂ ਜਿਹੜੇ ਆਪਾਂ ਟਵਿਸਟ ਕੀਤੇ ਇਹਨਾਂ ਨੂੰ ਸਿੱਧੇ ਬਣਾ ਲੈਣਾ। ਲਾਸਟ ਤੇ ਆ ਕੇ ਦੋ ਉਲਟੇ ਤੇ ਐਜ ਵਾਲਾ ਸਿੱਧਾ। ਇਸ ਤਰ੍ਹਾਂ ਸਾਡੀ ਇਹ ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਆ, ਉਲਟੀ ਸਾਈਡ ਤੋਂ ਸੈਕਿੰਡ ਰੋ, ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ। ਧਿਆਨ ਨਾਲ ਤੁਸੀਂ ਦੇਖਣੀ ਹੈ, ਇਹ ਵੀ ਸਿਲਾਈ ਆਪਾਂ ਪੂਰੀ ਐਂਡ ਤੱਕ ਦੇਖਿਓ, ਫਿਰ ਹੀ ਤੁਹਾਨੂੰ ਸਮਝ ਲੱਗੇਗੀ। ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ। ਇੱਥੋਂ ਤੱਕ ਸਾਡੇ ਨੌ ਕੁੰਡੇ ਹੋ ਗਏ। ਸਟਾਰਟਿੰਗ ਤੇ ਆਪਾਂ ਦੋ ਕੁੰਡੇ ਪਹਿਲਾਂ ਸਿੱਧੇ ਬਣਾਏ, ਫਿਰ ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ। ਫਿਰ ਇਹੀ ਰਿਪੀਟ ਕਰਾਂਗੇ, ਦੋ ਸਿੱਧੇ, ਫਿਰ ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਪਿੱਛੇ, ਇੱਕ ਸਿੱਧਾ, ਫਿਰ ਧਾਗਾ ਅੱਗੇ, ਤਿੰਨ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ ਤੇ ਐਜ ਵਾਲਾ ਕੁੰਡਾ ਉਲਟਾ। ਇਸ ਤਰ੍ਹਾਂ ਸਾਡੀ ਸੈਕਿੰਡ ਰੋ ਬਣ ਗਈ ਉਲਟੀ ਸਾਈਡ ਤੋਂ। ਹੁਣ ਆ ਗਏ ਹਾਂ ਆਪਾਂ ਥਰਡ ਰੋ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਉਲਟੇ, ਧਾਗਾ ਪਿੱਛੇ ਕਰਕੇ। ਹੁਣ ਪਹਿਲਾਂ ਆਪਾਂ ਇਹਨੂੰ ਲੈਫਟ ਟੂ ਰਾਈਟ ਕੀਤਾ ਸੀ, ਹੁਣ ਆਪਾਂ ਇਹਨੂੰ ਰਾਈਟ ਟੂ ਲੈਫਟ ਕਰਨਾ ਟਵਿਸਟ ਇਸ ਤਰ੍ਹਾਂ। ਜਿਹੜਾ ਪਹਿਲਾ ਵਾਲਾ ਕੁੰਡਾ ਉਹਨੂੰ ਇੱਧਰ ਸਾਈਡ ਕਰ ਲੈਣਾ, ਜਿਹੜਾ ਸੈਕਿੰਡ ਵਾਲਾ ਕੁੰਡਾ ਹੈ ਉਹਨੂੰ ਆਪਾਂ ਇੱਧਰ ਸਾਈਡ ਕਰ ਲੈਣਾ। ਦੋਨਾਂ ਕੁੰਡਿਆਂ ਨੂੰ ਸਿੱਧੇ ਬਣਾ ਲੈਣਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਫਿਰ ਆ ਜਿਹੜਾ ਆਪਾਂ ਇਹਨੂੰ ਆਪਾਂ ਲੈਫਟ ਟੂ ਰਾਈਟ ਕਰਨਾ ਟਵਿਸਟ, ਇਹਨੂੰ ਬਣਾ ਲੈਣਾ ਸਿੱਧਾ, ਫਿਰ ਆਹ ਵਾਲੇ ਕੁੰਡੇ ਨੂੰ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਫਿਰ ਇਹਨਾਂ ਨੂੰ ਟਵਿਸਟ ਕਰਾਂਗੇ ਇਸ ਪਾਸੇ ਨੂੰ। ਧਾਗਾ ਆਪਣੀ ਵਾਲੀ ਸਾਈਡ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਟਵਿਸਟ ਕਰਾਂਗੇ। ਸੈਕਿੰਡ ਵਾਲਾ ਕੁੰਡਾ ਪਹਿਲਾਂ ਬਣਾ ਲਾਂਗੇ ਅੱਗੋਂ ਦੀ, ਤੇ ਜਿਹੜਾ ਫਸਟ ਵਾਲਾ ਕੁੰਡਾ ਉਹਨੂੰ ਬਾਅਦ ਚ ਬਣਾਵਾਂਗੇ। ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਐਜ ਵਾਲਾ ਕੁੰਡਾ ਸਿੱਧਾ। ਥਰਡ ਰੋ ਬਣ ਗਈ ਸਾਡੀ। ਤੀਸਰੀ ਸਿਲਾਈ ਸਿੱਧੇ ਪਾਸਿਓਂ, ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਉਲਟੇ। ਜਿਹੜੀ ਉਲਟੀ ਸਿਲਾਈ ਆ ਉਹ ਹਰ ਵਾਰੀ ਸੇਮ ਤਰੀਕੇ ਦੇ ਨਾਲ ਬਣਨੀ। ਦੋ ਸਿੱਧੇ ਪਹਿਲਾਂ ਐਜ ਵਾਲਾ, ਫਿਰ ਦੋ ਸਿੱਧੇ, ਤਿੰਨ ਉਲਟੇ, ਇੱਕ ਸਿੱਧਾ, ਤਿੰਨ ਉਲਟੇ। ਉਲਟੀ ਸਿਲਾਈ ਜਿਹੜੀ ਆ ਹਰ ਵਾਰ ਇਸੇ ਤਰ੍ਹਾਂ ਹੀ ਬਣਨੀ ਹੈ। ਧਾਗਾ ਪਿੱਛੇ, ਦੋ ਸਿੱਧੇ, ਤਿੰਨ ਉਲਟੇ, ਫਿਰ ਇੱਕ ਸਿੱਧਾ, ਫਿਰ ਤਿੰਨ ਉਲਟੇ, ਧਾਗਾ ਪਿੱਛੇ, ਦੋ ਸਿੱਧੇ ਤੇ ਐਜ ਵਾਲਾ ਕੁੰਡਾ ਉਲਟਾ। ਇਹ ਸਾਡੀਆਂ ਚਾਰ ਸਿਲਾਈਆਂ ਹੋ ਗਈਆਂ। ਚਾਰ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਵੇਂ ਦਾ ਬਣਦਾ ਹੈ ਤੇ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ। ਜਦੋਂ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਵੇਖੋ ਇਸ ਤਰੀਕੇ ਨਾਲ ਬਣਦਾ ਜਾਣਾ ਆ। ਤੁਸੀਂ ਇਸ ਨੂੰ ਵਾਈਟ ਤੇ ਬਲੈਕ ਤੇ ਕਿਸੇ ਵੀ ਕਲਰ ਤੇ ਬਣਾਓਗੇ, ਬਹੁਤ ਹੀ ਪਿਆਰਾ ਲੱਗੇਗਾ। ਲੇਡੀਜ਼ ਕੋਟੀ, ਜੈਂਟਸ ਕੋਟੀ, ਹਰ ਕੋਟੀ ਤੇ ਵਾਲਾ ਡਿਜ਼ਾਈਨ ਜਿਹੜਾ ਪੈ ਜਾਣਾ ਹੈ। ਬੱਚਿਆਂ ਦੀ ਕੋਟੀ ਤੇ ਵੀ ਤੁਸੀਂ ਇਸ ਨੂੰ ਪਾ ਸਕਦੇ ਜੇ। ਬਹੁਤ ਹੀ ਪਿਆਰਾ ਤੇ ਸੌਖਾ ਜਿਹਾ ਡਿਜ਼ਾਈਨ ਆ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਤੇ ਅੱਜ ਸਾਡੇ ਦੂਸਰੇ ਚੈਨਲ ਤੇ ਵੀ ਵੀਡੀਓ ਆਏਗੀ ਸੂਟਾਂ ਦੀ, ਤੇ ਉਸ ਨੂੰ ਵੀ ਤੁਸੀਂ ਜ਼ਰੂਰ ਦੇਖਿਓ। ਜਿਹੜੀਆਂ ਭੈਣਾਂ ਨੇ ਵੀ ਕੋਈ ਵੀ ਸੂਟ ਸਾਡੇ ਤੋਂ ਖਰੀਦਣਾ ਹੋਏ ਤੇ ਤੁਸੀਂ ਸੂਟ ਖਰੀਦ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੋਏਗਾ, ਉੱਤੇ WhatsApp message ਤੁਸੀਂ ਕਰ ਦੇਣਾ ਆ ਤੇ ਸੂਟ ਦਾ ਸਕਰੀਨਸ਼ਾਟ ਲੈ ਕੇ ਤੇ ਤੁਸੀਂ ਸਾਡੇ ਤੋਂ ਸੂਟ, ਕਿਸੇ ਤਰ੍ਹਾਂ ਦਾ ਸੂਟ ਬਾਏ ਵੀ ਕਰ ਸਕਦੇ ਜੇ। ਜੇ ਕੋਈ ਹੈਂਡ ਵਰਕ ਦਾ ਕੰਮ ਕਰਵਾਉਣਾ ਹੈ, ਨੀਡਲ ਵਰਕ ਦਾ, ਤੇ ਉਹ ਵੀ ਕਰਵਾ ਸਕਦੇ ਜੇ। ਕੋਈ ਤੁਸੀਂ ਆਪਣੇ ਕੋਲੋਂ ਕੱਪੜਾ ਭੇਜ ਕੇ ਸਾਡੇ ਤੋਂ ਸੂਟ ਬਣਵਾਉਣਾ ਆ ਤਾਂ ਵੀ ਤੁਸੀਂ ਬਣਵਾ ਸਕਦੇ ਜੇ। ਤੇ ਹੁਣ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।